ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ। ਮੈਂ ਸਕੂਲ ਤੋਂ ਆ ਗਈ ਸੀ ਘਰ, ਛੁੱਟੀ ਹੋ ਗਈ ਸੀ ਤੇ ਆਉਂਦਿਆਂ ਨੂੰ ਫਿਰ ਇਹ ਕਹਿੰਦੇ ਕਿ ਰੋਟੀ ਖਾਣੀ ਆ। ਸਵੇਰ ਦੀ ਖਾਧੇ ਦੋ ਫੁਲਕੇ ਤੇ ਦੁਪਹਿਰ ਟਾਈਮ ਲੱਗ ਗਈ ਹੁਣ ਭੁੱਖ। ਤੇ ਮੈਂ ਕਿਹਾ ਇੱਕ ਮਿੰਟ ਸਾਹ ਸੂਹ ਲੈ ਲੈਣ ਦਿਓ ਮੈਨੂੰ, ਪਾਣੀ ਪੂਣੀ ਪੀ ਲੈਣ ਦਿਓ। ਤੇ ਮੈਂ ਫਿਰ ਬਣਾਈ, ਅੰਬੀਆਂ ਆਈਆਂ ਸੀ ਕਿਸੇ ਦੇ ਘਰੋਂ, ਤੇ ਅੰਬੀਆਂ ਦੀ ਕੁੱਟਣ ਲੱਗੀ ਜੇ ਚਟਣੀ। ਤੇ ਆਓ ਤੁਹਾਨੂੰ ਵਿਖਾਉਂਦੇ ਆਂ ਅੰਬੀਆਂ ਦੀ ਚਟਣੀ। ਤੇ ਕੁਝ ਅੰਬੀਆਂ ਮੈਂ ਰੱਖ ਲਈਆਂ। ਆਹ ਵੇਖੋ ਜੀ, ਅੰਬੀਆਂ ਛਿੱਲ ਲਈਆਂ ਤੇ ਪਿਆਜ਼ ਵੀ ਮੈਂ ਰੱਖ ਲਏ ਆ ਲਾਗੇ ਕੱਟ ਕੇ, ਤੇ ਬਸ ਲੱਗੀ ਆਂ ਮੈਂ ਇਹਨਾਂ ਨੂੰ, ਪਿਆਜ਼ ਨੂੰ ਤੇ ਅੰਬੀਆਂ ਨੂੰ ਕੱਟ ਕੇ ਚਟਣੀ ਬਣਾਉਣ ਰੋਟੀ ਨਾਲ ਖਾਣ ਵਾਸਤੇ। ਤੇ ਇੱਧਰ ਮੈਂ ਕੁਝ ਅੰਬੀਆਂ ਕੱਟ ਕੇ ਰੱਖ ਲਈਆਂ ਅਚਾਰ ਪਾਉਣ ਵਾਸਤੇ। ਮੈਂ ਕਿਹਾ ਚਲੋ ਸਕੂਲ ਅਚਾਰ ਖੜਿਆ ਕਰਾਂਗੇ, ਵਧੀਆ ਲੱਗਦਾ ਅੰਬੀਆਂ ਦਾ ਅਚਾਰ। ਇਹ ਮੈਂ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਧੁੱਪੇ ਰੱਖੂੰਗੀ, ਥੋੜ੍ਹੀ ਕੁ ਦੇਰ ਧੁੱਪੇ ਰਹਿਣਗੇ, ਫਿਰ ਸਹੀ ਹੋ ਜਾਣਗੀਆਂ। ਮੈਂ ਕੁੱਟਣ ਲੱਗੀ ਹਾਂ ਜੀ ਅੰਬੀਆਂ ਦੀ ਚਟਣੀ। ਅੰਬੀਆਂ, ਪਿਆਜ਼ ਤੇ ਮਿਰਚਾਂ ਰੱਖ ਲਈਆਂ ਵਾ, ਇਹਦੇ ਵਿੱਚ ਹੁਣ ਲੂਣ ਤੇ ਮਸਾਲਾ ਪਾਉਂਗੀ। ਇੱਧਰ ਬਸ ਮਿਕਸੀ ਤਿਆਰ ਹੈ ਤੇ ਮੈਂ ਕੁੱਟਣ ਲੱਗੀ ਹਾਂ ਅੰਬੀਆਂ ਦੀ ਚਟਣੀ। ਇੱਧਰ ਅੰਬੀਆਂ ਦੀ ਚਟਣੀ ਮੈਂ ਕੁੱਟਣ ਡਈ ਜੇ। ਬਸ ਫਿਰ ਜਦੋਂ ਹੋ ਜਾਏਗੀ ਤਿਆਰ ਚਟਣੀ, ਫਿਰ ਮੈਂ ਤੁਹਾਨੂੰ ਵਿਖਾਉਂਦੀ ਹਾਂ। ਚਟਣੀ ਬਣ ਕੇ ਹੋ ਚੁੱਕੀ ਹੈ ਜੀ ਤਿਆਰ। ਆਹ ਵੇਖੋ, ਹੁਣ ਕੁਝ ਖਾਵਾਂਗੇ ਅਸੀਂ ਹੁਣ, ਤੇ ਬਾਕੀ ਮੈਂ ਰੱਖ ਲੈਣੀ ਆ ਫਰਿੱਜ 'ਚ, ਰਾਤ ਨੂੰ ਖਾਵਾਂਗੇ। ਤੇ ਕੁਝ ਮੈਂ ਆਪਣੀ ਭੈਣ ਦੇ ਘਰ ਘੱਲੂੰਗੀ ਰਾਤ ਨੂੰ ਚਟਣੀ, ਕਿਉਂਕਿ ਉਹਨਾਂ ਨੂੰ ਵੀ ਬਹੁਤ ਪਸੰਦ ਹੈ ਅੰਬੀ ਦੀ ਚਟਣੀ। ਬਹੁਤ ਟੇਸਟ ਬਣੀ, ਬਹੁਤ ਸਵਾਦ ਬਣੀ, ਬਹੁਤ ਖੱਟੀ ਆ। ਮੈਂ ਚੈੱਕ ਕੀਤੀ ਆ, ਬਹੁਤ ਵਧੀਆ ਬਣੀ ਆ। ਤੇ ਬਾਕੀ ਮੈਂ ਪੈਕ ਕਰਕੇ ਟਿਫਨ 'ਚ ਤੇ ਫਰਿੱਜ 'ਚ ਰੱਖ ਦੇਣ ਲੱਗੀ ਆ। ਜਦੋਂ ਬੇਟਾ ਆਊਗਾ, ਫਿਰ ਉਦੋਂ ਅਸੀਂ ਦੁਪਹਿਰ ਦੀ ਰੋਟੀ ਖਾਵਾਂਗੇ ਸਾਰੇ ਜਣੇ, ਤੇ ਫਿਰ ਅਸੀਂ ਨਾਲ ਚਟਣੀ ਲਵਾਂਗੇ। ਹੋਰ ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਵੇਂ ਦਾ ਲੱਗਾ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਤੁਹਾਨੂੰ ਅਸੀਂ ਫੇਰ ਨੈਕਸਟ ਵਲੌਗ 'ਚ। Bye, okay, take care.